ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ ਤੇ ਫਿਰ ਛੇ ਛਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲੇ ਸੀ ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ। ਤੇ ਆਹ ਕੁਛ ਸੀ ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲੇ ਦਰਵਾਜ਼ੇ ਛੱਡ ਕੇ ਤੋਂ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ ਇੱਧਰ। SSP ਤੇ ਵੀ ਦਿੱਤੀ ਹੈ ਬਟਾਲੇ, ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਉਹੀ ਕਹਿੰਦੇ ਜਿਹੜਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗਭਗ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ ਤੁਹਾਡਾ ਜਿਹੜਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਉਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸ ਰਹੇ ਸੀ ਕਿਸੇ ਨੂੰ ਛੱਡ ਕੇ ਗਏ ਸੀ ਘਰ ਤੇ ਪਿਸ਼ਾਬ ਹੋਵੇ।
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈ, ਸਭ ਕੁਝ ਕਰੀ ਜਾਂਦਾ, ਠੀਕ ਹੈ। ਤੇ ਆਹ ਗੱਲ ਹੋਈ।
ਬਾਰੇ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਦੇ ਸਾਡੇ ਲੋਕ ਖੁੱਲੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਆ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ, ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ, ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ, ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ 'ਚ ਅਸੀਂ 112 ਤੇ ਜਿਹੜਾ ਕਿ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਹੈ। ਉਸ ਤੋਂ ਬਾਅਦ 'ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ ਦਰਖਾਸਤ ਦੇਣ ਗਏ ਆ, ਉੱਥੇ ਵੀ ਅਸੀਂ ਦਰਖਾਸਤ ਦੇ ਕੇ ਆਏ ਆ। ਕੱਲ ਅਸੀਂ 7 ਤਰੀਕ ਨੂੰ ਬਟਾਲੇ ਗਏ ਆ ਐਸਐਸਪੀ ਦਫ਼ਤਰੇ, ਉੱਥੇ ਵੀ ਦਰਖਾਸਤ ਦਿੱਤੀ ਆ। ਅਜੇ ਤੀਕਰ ਕੋਈ ਸਾਡਾ ਵੀ ਸੁਣਵਾਈ ਨਹੀਂ ਹੋਈ।
ਤੁਸੀਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਕੋਈ ਨਜਾਇਜ਼ ਨਹੀਂ ਅਸੀਂ ਕਰ ਰਹੇ, ਸਾਡਾ ਬਸ ਸਾਨੂੰ ਹੱਕ ਚਾਹੀਦਾ।
ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ ਤੇ ਫਿਰ ਛੇ ਛਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲੇ ਸੀ ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ। ਤੇ ਆਹ ਕੁਛ ਸੀ ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲੇ ਦਰਵਾਜ਼ੇ ਛੱਡ ਕੇ ਤੋਂ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ। ਅਸੀਂ ਐਸਐਸਪੀ ਤੇ ਵੀ ਦਿੱਤੀ ਹੈ ਬਟਾਲੇ, ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਕਹਿੰਦੇ ਜਰਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗਭਗ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ ਤੁਹਾਡਾ ਜਰਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਉਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸਦੇ ਕਿ ਕਿਸੇ ਨੂੰ ਛੱਡ ਕੇ ਗਏ ਸੀ ਘਰ ਤੇ ਛੱਡ
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈ, ਸਭ ਕੁਝ ਕਰੀ ਜਾਂਦਾ, ਠੀਕ ਹੈ। ਤੇ ਆਹ ਗੱਲ ਹੋਈ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ। ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਤੇ ਸਾਡੇ ਲੋਕ ਖੁੱਲੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਆ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ, ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ, ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ, ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ ਚ ਅਸੀਂ 112 ਤੇ ਜਿਹੜਾ ਕਿ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਹੈ। ਉਸ ਤੋਂ ਬਾਅਦ ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ ਦਰਖਾਸਤ ਦੇਣ ਗਏ ਆ, ਉੱਥੇ ਵੀ ਅਸੀਂ ਦਰਖਾਸਤ ਦੇ ਕੇ ਆਏ ਆ। ਕੱਲ ਅਸੀਂ 7 ਤਰੀਕ ਨੂੰ ਬਟਾਲੇ ਗਏ ਆ ਐਸਐਸਪੀ ਦਫ਼ਤਰੇ, ਉੱਥੇ ਵੀ ਦਰਖਾਸਤ ਦਿੱਤੀ ਆ। ਅਜੇ ਤੀਕਰ ਕੋਈ ਸਾਡਾ ਵੀ ਸੁਣਵਾਈ ਨਹੀਂ ਹੋਈ।
ਤੁਸੀਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਕੋਈ ਨਜਾਇਜ਼ ਨਹੀਂ ਅਸੀਂ ਕਰ ਰਹੇ, ਸਾਡਾ ਬਸ ਸਾਨੂੰ ਹੱਕ ਚਾਹੀਦਾ।
ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ ਤੇ ਫਿਰ ਛੇ ਛਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲੇ ਸੀ ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ। ਤੇ ਆਹ ਕੁਛ ਸੀ ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲੇ ਦਰਵਾਜ਼ੇ ਛੱਡ ਕੇ ਤੋਂ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ। ਇੱਧਰ ਐਸਐਸਪੀ ਤੇ ਵੀ ਦਿੱਤੀ ਹੈ ਬਟਾਲੇ, ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਕਹਿੰਦੇ ਜਰਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗਭਗ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ ਤੁਹਾਡਾ ਜਰਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਉਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸ ਰਹੇ ਸੀ ਕਿਸੇ ਨੂੰ ਛੱਡ ਕੇ ਗਏ ਸੀ ਘਰ ਇੱਥੇ ਤੇ ਛੱਡ।
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈ, ਸਭ ਕੁਝ ਕਰੀ ਜਾਂਦਾ, ਠੀਕ ਹੈ। ਤੇ ਆਹ ਗੱਲ ਹੋਈ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। ਤੇ 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ। ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਤੇ ਸਾਡੇ ਲੋਕ ਖੁੱਲੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਆ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ।
ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ। ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ ਚ ਅਸੀਂ 112 ਤੇ ਜਿਹੜਾ ਕਿ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਹੈ। ਉਸ ਤੋਂ ਬਾਅਦ ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ ਦਰਖਾਸਤ ਦੇਣ ਗਏ ਆ, ਉੱਥੇ ਵੀ ਅਸੀਂ ਦਰਖਾਸਤ ਦੇ ਕੇ ਆਏ ਆ। ਕੱਲ ਅਸੀਂ 7 ਤਰੀਕ ਨੂੰ ਬਟਾਲੇ ਗਏ ਆ ਐਸਐਸਪੀ ਦਫ਼ਤਰੇ, ਉੱਥੇ ਵੀ ਦਰਖਾਸਤ ਦਿੱਤੀ ਆ। ਅਜੇ ਤੀਕਰ ਕੋਈ ਸਾਡਾ ਵੀ ਸੁਣਵਾਈ ਨਹੀਂ ਹੋਈ।
ਤੁਸੀਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਕੋਈ ਨਜਾਇਜ਼ ਨਹੀਂ ਅਸੀਂ ਕਰ ਰਹੇ, ਸਾਡਾ ਬਸ ਸਾਨੂੰ ਹੱਕ ਚਾਹੀਦਾ।
ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ ਤੇ ਫਿਰ ਛੇ ਛਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲੇ ਸੀ। ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ। ਤੇ ਆਹ ਕੁਛ ਸੀ, ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲੇ ਦਰਵਾਜ਼ੇ ਛੱਡ ਕੇ ਤੇ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ। ਅਸੀਂ ਐਸਐਸਪੀ ਤੇ ਵੀ ਦਿੱਤੀ ਆ ਬਟਾਲੇ, ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਕਹਿੰਦੇ ਜਿਹੜਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗਭਗ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ, ਤੁਹਾਡਾ ਜਿਹੜਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਓਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸ ਰਹੇ ਕਿ ਕਿਸੇ ਨੂੰ ਛੱਡ ਕੇ ਗਏ ਸੀ ਘਰ ਤੇ ਸ਼ੱਕ
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ, ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈਂ, ਸਭ ਕੁਝ ਕਰੀ। ਆਂਦਾ ਠੀਕ ਹੈ। ਤੇ ਆਹ ਗੱਲ ਹੋਈ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। ਤੇ 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਤੇ ਸਾਡੇ ਲੋਕ ਖੁੱਲੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਆ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ, ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ, ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ ਚ ਅਸੀਂ 112 ਤੇ ਜਿਹੜਾ ਕਿ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਹੈ। ਉਸ ਤੋਂ ਬਾਅਦ ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ ਦਰਖਾਸਤ ਦੇਣ ਗਏ ਆ, ਉੱਥੇ ਵੀ ਅਸੀਂ ਦਰਖਾਸਤ ਦੇ ਕੇ ਆਏ ਆ। ਕੱਲ ਅਸੀਂ 7 ਤਰੀਕ ਨੂੰ ਬਟਾਲੇ ਗਏ ਆ ਐਸਐਸਪੀ ਦਫ਼ਤਰੇ, ਉੱਥੇ ਵੀ ਦਰਖਾਸਤ ਦਿੱਤੀ ਆ। ਅਜੇ ਤੀਕਰ ਕੋਈ ਸਾਡਾ ਵੀ ਸੁਣਵਾਈ ਨਹੀਂ ਹੋਈ।
ਤੁਸੀਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਕੋਈ ਨਜਾਇਜ਼ ਨਹੀਂ ਅਸੀਂ ਕਰ ਰਹੇ, ਸਾਡਾ ਬਸ ਸਾਨੂੰ ਹੱਕ ਚਾਹੀਦਾ।
ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ ਤੇ ਫਿਰ ਛੇ ਛਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲੇ ਸੀ ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ। ਤੇ ਆਹ ਕੁਛ ਸੀ ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲੇ ਦਰਵਾਜ਼ੇ ਛੱਡ ਕੇ ਤੋਂ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ। ਇੱਧਰ ਐਸਐਸਪੀ ਤੇ ਵੀ ਦਿੱਤੀ ਹੈ ਬਟਾਲੇ, ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਕਹਿੰਦੇ ਜਿਹੜਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗਭਗ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ, ਤੁਹਾਡਾ ਜਿਹੜਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਉਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸ ਰਹੇ ਕਿ ਕਿਸੇ ਨੂੰ ਛੱਡ ਕੇ ਗਏ ਸੀ ਘਰ ਤੇ ਸ਼ੱਕ ਹੋਵੇ
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈ, ਸਭ ਕੁਝ ਕਰੀ ਜਾਂਦਾ, ਠੀਕ ਹੈ। ਤੇ ਆਹ ਗੱਲ ਹੋਈ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ। ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਤੇ ਸਾਡੇ ਲੋਕ ਖੁੱਲੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਆ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ, ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ, ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ, ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ ਚ ਅਸੀਂ 112 ਤੇ ਜਿਹੜਾ ਕਿ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਆ। ਉਸ ਤੋਂ ਬਾਅਦ ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ ਦਰਖਾਸਤ ਦੇਣ ਗਏ ਆ, ਉੱਥੇ ਵੀ ਅਸੀਂ ਦਰਖਾਸਤ ਦੇ ਕੇ ਆਏ ਆ। ਕੱਲ ਅਸੀਂ 7 ਤਰੀਕ ਨੂੰ ਬਟਾਲੇ ਗਏ ਆ ਐਸਐਸਪੀ ਦਫ਼ਤਰੇ, ਉੱਥੇ ਵੀ ਦਰਖਾਸਤ ਦਿੱਤੀ ਆ। ਅਜੇ ਤੀਕਰ ਕੋਈ ਸਾਡਾ ਵੀ ਸੁਣਵਾਈ ਨਹੀਂ ਹੋਈ।
ਤੁਸੀਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੇ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਕੋਈ ਨਜਾਇਜ਼ ਨਹੀਂ ਅਸੀਂ ਕਰ ਰਹੇ, ਸਾਡਾ ਬਸ ਸਾਨੂੰ ਹੱਕ ਚਾਹੀਦਾ।
ਸਾਡਾ ਨਾਂ ਜਗਤਾਰ ਸਿੰਘ ਜੇ, ਪਿੰਡ ਢੇਸੀਆਂ। ਅਸੀਂ ਆਪਣੀ ਨੂੰਹ ਨੂੰ ਲੈਣ ਗਏ ਹਾਂ ਤੇ ਫਿਰ ਆਣ ਕੇ ਵੇਖਿਆ ਆਣ ਕੇ, ਤੇ ਫਿਰ ਛੇ ਛਾਪਾਂ ਸੀ, ਇੱਕ ਕੈਂਠਾ, ਇੱਕ ਸੈੱਟ, ਦੋ ਹਾਰ ਸੀ, ਇੱਕ ਘੜੀ ਆ। ਤੇ ਉਹ ਆਉਂਦਿਆਂ ਨੂੰ ਵੇਖਿਆ ਤੇ ਇਸ ਤਰ੍ਹਾਂ ਹੀ ਸਾਰੇ ਲੋਕ ਲੂਕ ਖੁੱਲੇ ਸੀ। ਤੇ ਪੈਸੇ ਵੀ 1.5 ਲੱਖ ਰੁਪਈਆ ਸੀ ਵਿੱਚ, ਤੇ ਆਹ ਕੁਛ ਹੀ ਤੇ ਆਣ ਕੇ ਵੇਖਿਆ ਇਸ ਤਰ੍ਹਾਂ ਹੀ ਖੁੱਲ੍ਹੇ ਦਰਵਾਜ਼ੇ ਛੱਡ ਕੇ ਤੋਂ ਚੋਰ ਭੱਜ ਗਏ ਆ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਕੋਈ ਦੱਸਿਆ?
ਹਾਂ, ਪੁਲਿਸ ਅਧਿਕਾਰੀਆਂ ਨੂੰ ਆਣ ਕੇ 112 ਤੇ ਵੀ ਕੀਤਾ ਵਾ। ਉਹ ਆਏ ਆ, ਉਹਨਾਂ ਮੌਕਾ ਵੇਖਿਆ, ਵੀਡੀਓ ਬਣਾ ਕੇ ਲੈ ਗਏ ਆ ਜਾਂ ਕਿੱਦਾਂ। ਫਿਰ ਅਸੀਂ ਥਾਣੇ ਵੀ ਰਿਪੋਰਟ ਕੀਤੀ ਆ ਤੇ ਕਾਰਵਾਈ ਕੋਈ ਨਹੀਂ ਹਜੇ। ਇੱਧਰ SSP ਤੇ ਵੀ ਦਿੱਤੀ ਹੈ ਬਟਾਲੇ, ਤੇ ਕੋਈ ਹਜੇ ਕਾਰਵਾਈ, ਕੋਈ ਗੱਲਬਾਤ ਨਹੀਂ ਹਜੇ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਕਹਿੰਦੇ ਜਿਹੜਾ ਸਾਡਾ ਨੁਕਸਾਨ ਹੋਇਆ ਚਾਹੇ ਕਿੱਦਾਂ, ਉਹ ਸਾਡਾ।
ਕਿੰਨਾ ਕੁ ਨੁਕਸਾਨ ਹੋਇਆ ਕੋਈ?
10 ਕੁ ਲੱਖ ਦੇ ਲਗਭਗ ਹੋ ਹੀ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਕੋਲ ਇਹੋ ਹੀ ਮੰਗ ਕਰਨੇ ਤੁਹਾਡਾ ਜਿਹੜਾ ਵੀ ਕੋਈ ਚੋਰੀ ਹੋਈ ਹੈ, ਜਿੰਨਾ ਸਾਡਾ ਚੋਰੀ ਹੋਈ ਤਾਂ ਉਨਾ ਹੀ ਸਾਨੂੰ ਮਿਲ ਜਾਣ ਬਸ।
ਤੁਸੀਂ ਦੱਸ ਰਹੇ ਕਿ ਕਿਸੇ ਨੂੰ ਛੱਡ ਕੇ ਗਏ ਸੀ ਘਰ ਇੱਥੇ ਤੇ ਛੱਤ
ਹਾਂ, ਉਹ ਇੱਕ ਚੌਧਰੀ ਨੂੰ ਛੱਡ ਕੇ ਗਏ ਹਾਂ ਤੇ ਪੱਠੇ ਪੁੱਠੇ ਪਾਉਣ ਵਾਸਤੇ, ਤੇ ਉਹ ਤੇ ਮਾਨੂ ਮਸੀਹ ਸੀ ਉਹਦੇ ਨਾਂ, ਤੇ ਉਹ ਆਂਦਾ ਸੀ ਮੈਂ ਉਹ ਪੂਰੀ ਜ਼ਿੰਮੇਵਾਰੀ ਨਿਭਾ ਕੇ ਜਾਈਂ ਜਾਂ ਕਿੱਦਾਂ, ਤੇ ਸਾਰੇ ਪੱਠੇ ਦੱਥੇ ਪਾਈ, ਸਭ ਕੁਝ ਕਰੀ ਜਾਂਦਾ, ਠੀਕ ਹੈ। ਤੇ ਆਹ ਗੱਲ ਹੋਈ।
ਮੇਰਾ ਨਾਮ ਹਰਜੀਤ ਕੌਰ ਆ, ਪਿੰਡ ਸਾਡਾ ਢੇਸੀਆਂ ਆ। 6 ਤਰੀਕ ਨੂੰ ਅਸੀਂ ਆਪਣੀ ਨੂੰਹ ਰਾਣੀ ਨੂੰ ਲੈਣ ਗਏ ਸੀ ਤੇ ਅਸੀਂ 11:30 ਘਰੋਂ ਗਏ ਆ ਤੇ ਅਸੀਂ 3:45 ਘਰੇ ਆ ਗਏ ਆ। ਤੇ ਸਾਡੇ ਘਰੇ ਮਤਲਬ ਆਉਂਦਿਆਂ ਨੂੰ ਸਾਡੇ ਜਿੰਦਰੇ ਟੁੱਟੇ ਨੇ। ਪਹਿਲਾਂ ਅਸੀਂ ਦਰਵਾਜ਼ੇ ਦਾ ਵੇਖਿਆ, ਉਹ ਟੁੱਟਾ, ਵੱਢ ਕੇ ਉਹਨੂੰ ਕੱਟਿਆ ਸੀ ਤੇ ਮਤਲਬ ਵੀ ਉਸ ਤੋਂ ਬਾਅਦ 'ਚ ਅਸੀਂ ਅੰਦਰ ਵੜੇ ਤੇ ਸਾਰੀਆਂ ਅਲਮਾਰੀਆਂ ਤੇ ਸਾਡੇ ਲੋਕ ਖੁੱਲੇ ਸੀ। ਤੇ ਇਸ ਕਰਕੇ ਵੀ ਅਸੀਂ ਬਹੁਤ ਪਰੇਸ਼ਾਨ ਆ। ਜੋ ਸਾਡੀ ਨੂੰਹ ਰਾਣੀ ਦਾ ਉਹਦੇ ਮਾਂ ਪਿਓ ਨੇ ਸੈੱਟ ਪਾਇਆ ਸੀ, ਸਾਡੇ ਬੇਟੇ ਨੂੰ ਕੈਂਠਾ ਪਾਇਆ ਸੀ, ਚਾਰ ਛਾਪਾਂ, ਦੋ ਸਾਡੀ ਨੂੰਹ ਰਾਣੀ ਦੀਆਂ, ਤੇ ਸਾਰੀਆਂ ਵੀ ਆਉਂਦਿਆਂ ਨੂੰ 1.5 ਲੱਖ ਰੁਪਈਆ, ਬੇਟੀਆਂ ਨੇ ਹਾਰ ਪਾਏ ਵੀ ਸਾਡੇ ਆਪਣੇ ਵੀਰ ਨੂੰ, ਉਹ ਵੀ ਸਾਰੇ ਕੋਈ 2,500-2,500 ਹਜ਼ਾਰ ਦਾ ਹਾਰ ਸੀ, ਸਾਰੇ ਵੀ ਨਾਲ ਹੀ ਲੈ ਕੇ ਤੇ ਵੀ ਸਾਡੇ ਘਰ ਆਉਂਦਿਆਂ ਨੂੰ ਆਹ ਵਾਰਦਾਤ ਹੋ ਗਈ ਹੈ। ਤੇ ਹਾਲੇ ਤੀਕਰ ਸਾਡਾ ਵੀ ਕੋਈ ਵੀ।
ਕਰੀਬ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਨਾ ਕਿੰਨਾ ਮਹਿੰਗਾ ਹੈ।
10।
ਹਾਂਜੀ, ਕੋਈ 9-10 ਲੱਖ ਦੇ ਹੇਰ ਗੇੜ ਤੇ ਹੋਵੇਗਾ ਹੀ ਨਾ। ਵੀ ਧੀ ਰਾਣੀ ਨੂੰ ਨਾ ਸੋਹਣਾ ਸੈੱਟ ਪਾਇਆ ਸੀ, ਰਾਣੀ ਹਾਰ ਵਰਗਾ ਉਹਦਾ ਹਾਰ ਸੀਗਾ, ਬਹੁਤ ਸੋਹਣਾ, ਜਿਹੜਾ ਉਹਦੇ ਆਪਣੇ ਸਰੀਰ ਨਾਲ ਲਾ ਕੇ ਵੀ ਨਹੀਂ ਵੇਖਿਆ ਕਿਤੇ ਗਲੇ ਨਾਲ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ।
ਇਸ ਨੂੰ ਲੈ ਕੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ?
ਹਾਂਜੀ, ਅਸੀਂ ਉਸੇ ਦਿਨ ਹੀ ਆਪਣੇ ਪਹਿਲਾਂ ਸਰਪੰਚ ਸਾਹਿਬ ਨੂੰ ਸੱਦਿਆ, ਫਿਰ ਉਸ ਤੋਂ ਬਾਅਦ ਚ ਅਸੀਂ 112 ਤੇ ਜਿਹੜਾ ਕਿ ਅਸੀਂ ਕਾਲ ਕੀਤੀ, ਉਹ ਵੀ ਸਾਡੇ ਘਰੇ ਆਏ, ਉਹਨਾਂ ਨੇ ਆਣ ਕੇ ਵੀ ਵਾਰਦਾਤ ਵੇਖੀ ਹੈ। ਉਸ ਤੋਂ ਬਾਅਦ ਚ ਅਸੀਂ ਥਾਣਾ ਕੋਟਲੀ ਸੂਰਤ ਮੱਲੀ ਦੇ ਵਿੱਚ।